ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤਾਂ ਆਪਾਂ ਵਿਚਾਰ ਚਰਚਾ ਕਰ ਰਹੇ ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਬਾਰੇ। ਤਾਂ ਇੱਕ ਦਿਨ ਮਹਿਤਾ ਕਾਲੂ ਜੀ ਆਪਣੇ ਪੁੱਤਰ ਨੂੰ ਨਾਲ ਲੈ ਕੇ ਗੋਪਾਲ ਦਾਸ ਪਾਧੇ ਦੇ ਕੋਲ ਜਾਂਦੇ ਹੈ ਅਤੇ ਗੋਪਾਲ ਦਾਸ ਪਾਧੇ ਤੋਂ ਆਪਣੇ ਪੁੱਤਰ ਦੀ ਪ੍ਰਸ਼ੰਸਾ ਸੁਣ ਕੇ ਮਨ ਵਿੱਚ ਬਹੁਤ ਖੁਸ਼ ਹੁੰਦੇ ਹੈ। ਤਾਂ ਬਾਲ ਗੁਰੂ ਜੀ ਨੂੰ ਜਿਹੜਾ ਗੋਪਾਲ ਦਾਸ ਪਾਧਾ ਸੀ, ਉਹ ਜਿਹੜੇ ਦੂਜੇ ਬਾਲਕ ਸੀ ਉਹਨਾਂ ਤੋਂ ਵੱਖਰਾ ਕਰਕੇ ਲੈ ਜਾਂਦਾ ਗਾ। ਤਾਂ ਵੱਖਰਾ ਕਰਕੇ ਉਹਨਾਂ ਨੂੰ ਕਹਿੰਦਾ ਵੀ ਅੱਜ ਮੈਂ ਤੁਹਾਨੂੰ ਜਿਹੜਾ ਲੇਖਾ ਹੈ ਉਹ ਪੜ੍ਹਾਊਂਗਾ ਲੇਖ ਬਾਰੇ। ਤਾਂ ਬਾਲ ਗੁਰੂ ਜੀ ਚੁੱਪ ਰਹਿੰਦੇ ਹੈ, ਕੁਝ ਵੀ ਨਹੀਂ ਬੋਲਦੇ। ਤਾਂ ਜਿਹੜਾ ਪਾਧਾ ਹੁੰਦਾ ਉਹ ਕਹਿੰਦਾ ਵੀ ਅੱਜ ਤੁਸੀਂ ਬੋਲਦੇ ਕਿਉਂ ਨਹੀਂ, ਚੁੱਪ ਕਾਹਤੋਂ, ਜਾਂ ਤੁਸੀਂ ਧਿਆਨ ਨਾਲ ਸੁਣਦੇ ਕਿਉਂ ਨਹੀਂ? ਜਿਵੇਂ ਤੁਸੀਂ ਕੱਲ੍ਹ ਵੀ ਬਹੁਤ ਸ਼੍ਰੇਸ਼ਟ ਢੰਗ ਨਾਲ ਜਿਹੜੇ ਪਹਾੜੇ ਸੀ ਉਹ ਯਾਦ ਕਰੇ ਸੀ, ਤਾਂ ਉਸੇ ਤਰ੍ਹਾਂ ਤੁਸੀਂ ਅੱਜ ਵੀ ਪੜ੍ਹੋ। ਤਾਂ ਬਾਲ ਗੁਰੂ ਜੀ ਜਿਹੜੀ ਪਾਧੇ ਦੀ ਗੱਲ ਸੁਣ ਕੇ ਇੱਕ ਬਹੁਤ ਸੁੰਦਰ ਗੱਲ ਆਖਦੇ ਆ ਕਿ ਜਿਹੋ ਜਿਹਾ ਤੁਸੀਂ ਆਪ ਪੜ੍ਹੇ ਹੋ ਉਹੋ ਜਿਹਾ ਤੁਸੀਂ ਮੈਨੂੰ ਪੜ੍ਹਾਉਣਾ ਚਾਹੁੰਦੇ ਹੋ, ਤਾਂ ਮੈਨੂੰ ਦੱਸੋ ਵੀ ਜਿਹੜਾ ਇੱਕ ਬੁੱਧੀਮਾਨ ਹੈ ਉਹਦੇ ਲਈ ਜਿਹੜਾ ਲੇਖਾ ਉਹ ਕਿਹੜੇ ਢੰਗ ਨਾਲ ਚੰਗਾ ਹੈਗਾ। ਤਾਂ ਤੁਸੀਂ ਜਿਹੜਾ ਵੀ ਆਪਦੇ ਮਨ ਨਾਲ ਵਿਚਾਰ ਕਰਕੇ ਮੈਨੂੰ ਇਹ ਦੱਸੋ, ਤਾਂ ਹੀ ਤੁਸੀਂ ਮੈਨੂੰ ਫਿਰ ਅੱਗੇ ਪੜ੍ਹਾਇਓ, ਕਿਰਪਾਲੂ ਗੁਰੂ ਜੀ ਕਹਿੰਦੇ। ਤਾਂ ਜਿਹੜਾ ਪਾਧਾ ਸੀ ਗੋਪਾਲ ਦਾਸ, ਉਹ ਹੈਰਾਨ ਹੋ ਗਿਆ ਅਤੇ ਹੈਰਾਨ ਹੋ ਕੇ ਉਹ ਇੱਕ ਅਨੋਖੇ ਰਸ ਦੇ ਵਿੱਚ ਕਹਿੰਦਾ ਕਹਿੰਦਾ ਵੀ ਮੈਨੂੰ ਜਿਹੜਾ ਜ਼ਮੀਨ ਦੀ ਜਿਹੜੀ ਗਿਣਤੀ ਹੈ ਮੈਨੂੰ ਉਹ ਵੀ ਆਉਂਦੀ ਹੈ ਅਤੇ ਮੈਨੂੰ ਪਹਾੜੇ ਵੀ ਆਉਂਦੇ ਆ, ਮੈਨੂੰ ਡਿਉੜਿਆਂ ਦੇ ਪਹਾੜੇ ਵੀ ਆਉਂਦੇ ਆ, ਤਿੰਨ ਦਾ ਪਹਾੜਾ ਵੀ ਆਉਂਦਾ, ਸਾਢੇ ਚਾਰ ਦਾ ਪਹਾੜਾ ਵੀ ਆਉਂਦਾ ਅਤੇ ਜਿਹੜਾ ਜੀ ਇਮਾਰਤੀ ਕੰਮ ਆ ਉਹ ਵੀ ਮੈਨੂੰ ਆਉਂਦਾ ਅਤੇ ਜਿਹੜੇ ਪਿੰਡਾਂ 'ਚ ਪਟਵਾਰ ਦੇ ਕੰਮ ਆ ਉਹ ਵੀ ਮੈਨੂੰ ਚੰਗੀ ਤਰ੍ਹਾਂ। ਤਾਂ ਪਾਧੇ ਦੀ ਗੱਲ ਸੁਣ ਕੇ ਗੁਰੂ ਜੀ ਫਰਮਾਉਂਦੇ ਆ ਕਿ ਇਹਨਾਂ ਗੱਲਾਂ ਕਰਕੇ ਹੀ ਜੀਵ ਬੰਨ੍ਹਿਆ ਹੋਇਆ, ਜਿਸ ਕਰਕੇ ਉਹ ਦੁੱਖਾਂ 'ਚ ਪੈਂਦਾ। ਅਤੇ ਪੜ੍ਹਾਈ ਉਸ ਵਕਤ ਕੋਈ ਕੰਮ ਨਹੀਂ ਆਉਂਦੀ ਜਦੋਂ ਜੀਵ ਦੇ ਉੱਤੇ ਜਿਹੜੀਆਂ ਮੁਸੀਬਤਾਂ ਆਣ ਪੈਂਦੀਆਂ, ਅਤੇ ਜਦੋਂ ਜਮ ਦੇ ਦੁਆਰੇ ਜੀਵ ਪਹੁੰਚਦਾ ਤਾਂ ਉਹ ਬੀਤੇ ਵੇਲੇ ਨੂੰ ਪਛਤਾਉਂਦਾ ਗਾ। ਤਾਂ ਅੱਜ ਲਈ ਇੰਨਾ ਹੀ। ਬਹੁਤ ਜਲਦ ਇੱਕ ਨਵੀਂ ਵੀਡੀਓ ਲੈ ਕੇ ਆਪ ਸਭ ਦੇ ਵਿੱਚ ਰੂਬਰੂ ਹੋਵਾਂਗੇ ਅਤੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਚਨ ਬਾਰੇ ਵਿਚਾਰ ਚਰਚਾ ਕਰਾਂਗੇ। ਤਾਂ ਤਦ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।